ਮੇਰੇ ਸਾਰੇ ਪ੍ਰੈਸ ਦੇ ਵੀਰਾਂ ਦਾ, ਤੁਸੀਂ ਸਾਰੇ ਸਾਡੇ ਛੋਟੇ ਜਿਹੇ ਬੁਲਾਵੇ ਤੇ ਜਿਸ ਢੰਗ ਦੇ ਨਾਲ ਇਸ ਚੁਣਾਵੀ ਮਾਹੌਲ ਦੇ ਵਿੱਚ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪੱਖ ਜਾਣਨ ਦੇ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪੰਜਾਬ ਸੂਬੇ ਦੇ ਹੱਕ ਦੇ ਲਈ ਔਰ ਵੈਸਟ ਚੁਣਾਵ ਦੇ ਵਿੱਚ ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਦੇ ਪੱਖ ਦੇ ਲਈ ਜੋ ਪੱਖ ਰੱਖਿਆ ਜਾਂਦਾ ਅਲੱਗ-ਅਲੱਗ ਲੀਡਰਸ਼ਿਪ ਵੱਲੋਂ, ਤੁਸੀਂ ਰੋਜ਼ ਮੌਜੂਦ ਰਹਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ, welcome ਕਰਦਾ। ਅੱਜ ਦਾ ਜਿਹੜਾ ਬੜਾ ਅਹਿਮ ਮੁੱਦਾ ਨਸ਼ਿਆਂ ਨੂੰ ਲੈ ਕੇ ਜੋ ਇਹ ਸਰਕਾਰ ਵੱਲੋਂ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਬਾਬਤ ਕੁਝ ਸਰਕਾਰ ਦਾ ਸਹੀ ਚਿਹਰਾ ਤੁਹਾਨੂੰ ਦਿਖਾਉਣ ਦੇ ਲਈ ਅੱਜ ਦੀ ਇਹ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਹਨੂੰ ਆਦਰਨੀय ਅਨਿਲ ਸਾਰਿਨ ਜੀ, ਜੋ ਸਾਡੇ ਸੂਬੇ ਦੇ ਜਨਰਲ ਸੈਕਟਰੀ ਨੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਦਿਆਲ ਸਿੰਘ ਸੋਢੀ ਜੀ, ਸਰਦਾਰ ਸਾਡੇ ਸਪੋਕਸਪਰਸਨ ਆਦਰਨੀय ਪ੍ਰਿਤਪਾਲ ਸਿੰਘ ਬੱਲਿਆਵਾਲ ਜੀ ਔਰ ਸਪੋਕਸਪਰਸਨ ਮੇਰੇ ਵੀਰ ਡਾਕਟਰ ਕਮਲਜੀਤ ਸੋਈ ਜੀ ਔਰ ਤੁਹਾਡੇ ਸਾਰਿਆਂ ਦੇ ਮਿੱਤਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਇਹ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਅਨਿਲ ਸਾਰਿਨ ਜੀ ਨੂੰ ਤੁਹਾਡੇ ਨਾਲ ਗੱਲਬਾਤ ਰੱਖਣਗੇ।
ਤੁਹਾਡਾ ਸਾਰੇ ਭਰਾਵਾਂ ਦਾ ਅੱਜ ਦੀ ਇਸ ਪ੍ਰੈਸ ਮਿਲਣੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੀ ਜਨਤਾ ਨੇ ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ ਬਾਨਵੇਂ ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੇ, ਔਰ ਜਦੋਂ ਭੇਜੇ ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਅਦੇ ਕੀਤੇ ਸੀਗੇ, ਜਿੱਥੇ ਚੌਵੀ ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ, ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ, ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ, ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕੀਤਾ ਸੀਗਾ, ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਔਰ ਇੱਕ ਹੋਰ ਵਾਅਦਾ ਜਿਹੜਾ ਉਹਨਾਂ ਕੀਤਾ ਸੀਗਾ ਕਿ ਪੰਜਾਬ ਵਾਸਤੇ, ਉਹ ਸੀਗਾ ਨਸ਼ਾ ਮੁਕਤ ਪੰਜਾਬ। ਤਿੰਨ ਮਹੀਨਿਆਂ 'ਚ ਅਸੀਂ ਨਸ਼ੇ ਦਾ ਲੱਕ ਤੋੜ ਦਿਆਂਗੇ, ਨਸ਼ਾ ਪੰਜਾਬ 'ਚੋਂ ਖਤਮ ਕਰ ਦਿਆਂਗੇ। ਅੱਜ ਤਿੰਨ ਸਾਲ ਹੋ ਗਏ, ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਘਰ ਘਰ ਵਿਕਣ ਲੱਗ ਪਿਆ। ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ ਕਿ ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਢਿੰਡੋਰਾ ਪਿੱਟਦੀ ਹੋਵੇ, ਔਰ ਪੰਦਰਾਂ ਹਜ਼ਾਰ ਪੰਦਰਾਂ ਹਜ਼ਾਰ ਪੰਜ ਸੌ ਸਮਗਲਰਸ ਨੂੰ ਅਰੈਸਟ ਕਰਨ ਦੀ ਗੱਲ ਕਰਦੀ ਹੋਵੇ, ਨੌ ਹਜ਼ਾਰ ਸਤਾਸੀ ਐਫ ਆਈ ਆਰ ਦਰਜ ਕਰਨ ਦੀ ਗੱਲ ਕਰਦੀ ਹੋਵੇ, ਸਿਰਫ ਨਸ਼ਾ ਯੁੱਧ ਨਸ਼ਿਆਂ ਵਿਰੁੱਧ, ਯਾਨੀ ਕਿ ਇੱਕ ਮਾਰਚ ਦੇ ਬਾਅਦ ਦਾ ਇਹ ਡਾਟਾ ਹੈ, ਜਦੋਂ ਦਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦਾ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ ਹੈ, ਉਹਦੇ ਬਾਵਜੂਦ ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ। ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਦ੍ਰਿੜ ਸੰਕਲਪ ਹੋਵੇ, ਤੇ ਆਪਾਂ ਅਕਸਰ Punjabi ਦੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ? ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ ਆ। ਇਹਦੇ ਮੰਤਰੀ, ਇਹਦੇ ਸੰਤਰੀ, ਇਹਨਾਂ ਦੇ ਕਾਰਜਕਰਤਾ ਖੁਦ ਉਹਦੇ ਵਿੱਚ ਨਾਲ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਨੇ ਸਮਗਲਰਸ ਨੂੰ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਕੁਝ ਦਿਨ ਪਹਿਲਾਂ ਮਲਵਿੰਦਰ ਕੰਗ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਭਾਜਪਾ ਸਮਗਲਰਾਂ ਦੇ ਨਾਲ। ਉਹ ਇਸ਼ੂ ਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲੋਂ ਪੰਜ ਗ੍ਰਾਮ, ਨੋਟ ਕਰਨਾ, ਕਿਸੇ ਬੰਦੇ ਕੋਲੋਂ ਪੰਜ ਗ੍ਰਾਮ ਡਰੱਗਸ ਫੜੀਆਂ ਗਈਆਂ ਸੀ, ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਔਰ ਜ਼ਮਾਨਤੀ ਨੂੰ ਤੁਸੀਂ ਅਸੀਂ ਸਾਰੇ ਜਾਣਦੇ ਹਾਂ, ਕਿਸੇ ਨੇ ਜ਼ਮਾਨਤ ਦੇਣੀ ਹੋਵੇ ਤੇ ਮਿਊਨਿਸਪਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਟੈਸਟ ਕਰਦਾ ਕਿ ਹਾਂ ਇਹ ਬੰਦਾ ਰਾਮ ਸਿੰਘ, ਸ਼ਾਮ ਸਿੰਘ ਜਾਂ ਫਲਾ ਫਲਾ ਹੈਗਾ। ਕਰਦੇ ਆਪਾਂ ਸਾਰੇ ਕਾਉਂਸਲਰ ਜ਼ਮਾਨਤੀ ਅਸੈਸ ਕਰਨਾ ਹੁੰਦਾ, ਕੋਰਟ ਦਾ ਪ੍ਰੋਸੀਜਰ ਹੈ। ਸਿਰਫ ਉਸਨੇ ਜਿਹੜਾ ਜ਼ਮਾਨਤੀ ਸੀਗਾ ਉਹ ਵੀ ਉਸ ਵਿਕਟਮ ਦਾ ਜਾਂ ਕਹਿ ਲਈਏ ਕਲਪਰੇਟ ਦਾ ਦਾਦਾ ਸੀਗਾ, ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ ਇਹ ਫਲਾਂ ਸਿੰਘ ਫਲਾਂ ਸਿੰਘ ਹੈਗਾ, ਮੇਰੇ ਮਹੱਲੇ 'ਚ ਰਹਿੰਦਾ। ਤੇ ਇਹਨਾਂ ਨੇ ਕੀ ਕਿਹਾ? ਭਾਰਤੀ ਜਨਤਾ ਪਾਰਟੀ ਡਰੱਗਸ ਦੇ ਸਮਗਲਰਾਂ ਨਾਲ ਮਿਲ ਗਈ ਹੈ। ਓਏ ਉਹ ਤੇ ਪੰਜ ਗ੍ਰਾਮ ਜਿਹਨੂੰ ਫੜਿਆ ਸੀਗਾ ਉਹਦੀ ਜ਼ਮਾਨਤੀ ਦੀ ਆਇਡੈਂਟੀਫਾਈ ਕੀਤੀ ਸੀਗੀ, ਆਇਡੈਂਟੀਫਿਕੇਸ਼ਨ ਕੀਤੀ ਸੀ, ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ। ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰਾਂ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ, ਇਹ ਮਾਮਲਾ ਹੈ ਅਠਾਈ ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ ਐਫ ਆਈ ਆਰ the copy ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? ਪੰਜਾਹ ਗ੍ਰਾਮ ਹੈਰੋਇਨ। ਤੇ ਪੰਜਾਹ ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ।
ਇਹ ਤੁਸੀਂ ਸਾਰੇ ਦੇਖ ਰਹੇ ਹੋ ਐਫ ਆਈ ਆਰ। ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ। ਹੁਣ ਅਗਲੀ ਤੁਸੀਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੀ Facebook ਤੇ ਪੋਸਟ ਕਰਦਾ ਹੈ। ਇਹ ਉਹਦੀ Facebook ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ Facebook ਤੇ ਪੋਸਟ ਕੀ ਕਰਦਾ ਹੈ? ਆ ਕਰ ਲਓ ਫੋਟੋ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ।
ਨਸ਼ਾ ਮੁਕਤ।
ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ ਐਫ ਆਈ ਆਰ ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਮੈਂ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ ਤੁਸੀਂ ਅੱਜ ਤੱਕ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪੱਖ ਦੇ ਵਿੱਚ? ਆ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਲਾਈਵ ਵੀਡੀਓ ਹੈ,
ਕੀ ਕੌਣ ਹੈ? ਕਿੱਥੇ?
ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ।
ਉਹ ਕਰੋ ਜੀ। ਹਾਂ, ਐਸੇ ਤੇ ਕਿੱਥੇ?
ਉਹ ਸਰ ਗੜੀ ਹੈ ਪ੍ਰੋਗਰਾਮ ਪ੍ਰੋਗਰਾਮ ਤੇ ਗਏ।
ਹਾਂ, ਕਿੱਥੇ? ਹਾਂ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਕਿੱਦਾਂ, ਠੀਕ ਹੈ?
ਠੀਕ ਠਾਕ
ਮੁਲਾਜ਼ਮ ਕਿੰਨੇ ਕੋਲ ਤੋਂ?
ਉਹ ਟੋਟਲ ਸਰ ਮੁਲਾਜ਼ਮ ਇੱਥੇ ਹੈਗੇ ਨੇ ਬਾਈ ਬਾਈ ਜਿਹਨਾਂ ਚੋਂ ਜਿਹੜੇ ਅਲੱਗ ਅਲੱਗ ਡਿਊਟੀਆਂ ਕਰਦੇ ਨੇ, ਤੇ ਹੁਣ ਥਾਣੇ ਦੇ ਵਿੱਚ ਇਸ ਵੇਲੇ ਦਸ ਨੇ ਉਹਨਾਂ ਦਾ ਨਾਮ।
ਬਾਈ ਬਾਈ। ਹਾਂ ਹਾਂ ਹਾਂ, ਇੱਕ ਉਹ ਦੋ ਮੁੰਡੇ ਜਿਹੜੇ ਅਸਾਂ ਖੜੇ ਕਰ ਲਏ, ਦੋ ਮੁੰਡਿਆਂ ਦਾ ਪੰਚਾਇਤ ਲਿਖ ਕੇ ਦੇ ਰਹੀ ਹੈ ਛੂਆ
ਠੀਕ ਹੈ
ਦੂਸਰਾ ਹਾਂ ਕਰ ਦੋ ਉਹਨਾਂ ਨੂੰ।
ਪੰਚਾਇਤ ਨਾਲ ਲੈ ਕੇ
ਹਾਂ, ਬਾਹਰ ਤੋਂ ਕਿੱਥੇ ਉਹ ਤਾਂ ਚੱਲ ਪੀਂਦੇ, ਉਹਨੂੰ ਪੁੱਛੋ ਉਹਨਾਂ ਦਾ ਇਲਾਜ ਕਰਾ ਤੂੰ।
ਇਲਾਜ ਨੂੰ ਭੇਜ ਦਿਓ, ਇਲਾਜ ਨੂੰ ਭੇਜ ਦਿਓ।
ਹਾਂ ਹਾਂ ਹਾਂ, ਕਿਹੜੇ ਕਿਹੜੇ ਕੱਢੋ, ਇੱਕ ਇੱਕ ਮਿੰਟ ਕੱਢੋ, ਨਹੀਂ ਇੱਥੇ ਕੱਢੋ। ਜਿਹੜੇ ਦੋ ਮੁੰਡੇ ਉਹ ਉਹਨੂੰ ਬੁਲਾਓ।
ਸੁਖਬੀਰ ਤੇ ਸੁਖਬੀਰ ਕਿਹੜਾ ਯਾਰ? ਸੁਖਬੀਰ, ਹਾਂਜੀ
ਬੈਠੋ ਨਹੀਂ, ਬੈਠੋ ਨਹੀਂ, ਬੈਠੋ ਨਹੀਂ, ਬੈਠ ਕੇ ਤੇ ਕੰਮ ਕਰੋ।
ਸਰ, ਉਹ ਕਿਹੜੇ ਸੁਖਬੀਰ ਸਰ, ਉਹ ਕਿਹੜੇ?
ਸੁਖਬੀਰ ਇੱਕ ਹੋਰ ਬਣ।
ਤੂੰ ਸਮੈਕ ਵੀ ਨਾ? ਹਾਂ, ਠੀਕ ਹੈ। ਤੇ ਫਿਰ ਤੂੰ ਦਰਦ ਕਦੋਂ?
ਮੈਂ ਤਿੰਨ ਮਹੀਨੇ ਤਿੰਨ ਮਹੀਨੇ ਥੋੜਾ ਦਰਦ ਰਿਹਾ, ਤਿੰਨ ਤੋਂ ਚਾਰ ਦਿਨ ਹੋ ਗਏ।
ਹਾਂ, ਅੱਛਾ, ਤੇ ਤੈਨੂੰ ਤੈਨੂੰ ਦੁਬਾਰਾ ਦਾਖਲ ਕਰਾ ਦੇਣੇ, ਤੈਨੂੰ ਦੁਬਾਰਾ ਦਾਖਲ ਕਰਾ ਦੇਣੇ, ਠੀਕ ਹੈ?
ਗੁਰਦੇਵ ਗੁਰਦੇਵ
ਦੁਬਾਰਾ ਫਿਰ ਇਲਾਜ ਕਰਾ, ਦੁਬਾਰਾ ਪੀਣੀ ਨਹੀਂ। ਹਾਂ, ਸਮੈਕ ਨਹੀਂ ਪੀਣੀ। ਹਾਂ, ਉਹ ਤੂੰ ਪੀਣਾ ਪਹਿਲਾਂ ਸਮੈਕ ਪੀਣਾ?
ਮੈਂ
ਉਹਦਾ ਪੀਣਾ ਆ, ਤੇਰਾ ਇਲਾਜ ਕਰਾ ਦਈਏ। ਹੈਂ?
ਪਹਿਲਾਂ ਪਹਿਲਾਂ
ਨਹੀਂ ਨਹੀਂ ਨਹੀਂ, ਨਹੀਂ, ਇਹਨੂੰ ਹਸਪਤਾਲ ਤੇ, ਹਾਂ, ਇਹਦਾ ਦੋਵਾਂ ਨੂੰ ਇਲਾਜ ਕਰਾਓ। ਇਹਨਾਂ ਤੋਂ ਇੱਥੇ ਇਹਨਾਂ ਨੂੰ ਹਸਪਤਾਲ ਤੇ ਤੂੰ ਇਲਾਜ ਕਰਤਾ।
ਲੱਗਾ ਜੀ, ਉਹ ਉਹਨਾਂ ਦੀ ਲਿਖਾ ਪੜ੍ਹੀ ਕਰਕੇ ਜਿਹੜੀ ਇਹਨਾਂ ਦੀ
ਕੋਈ ਗੱਲ ਪੰਚਾਇਤ ਨੇ ਕਿਹਾ ਕੋਈ ਗੱਲ ਵੇਚਣੀ ਨਹੀਂ ਗੀ, ਜੇ ਤੁਸੀਂ ਪੀਂਦੇ ਹੋ ਲੱਗੀ ਆ, ਸਰਕਾਰ ਵੱਲੋਂ ਤੁਹਾਡਾ ਇਲਾਜ ਕਰਾ ਦੇਣੀ, ਕੋਈ ਗੱਲ। ਠੀਕ ਹੈ? ਹਾਂ, ਚਲੋ ਤੁਹਾਨੂੰ ਹੁਣੇ ਭੇਜ ਦੇ ਹਸਪਤਾਲ ਭੇਜ। ਠੀਕ ਠੀਕ ਹੈ, ਆਪਣੀ ਗੱਲ ਇਹਨਾਂ ਦੀ, ਇਹਨਾਂ ਦੋਵਾਂ ਨੂੰ ਹਸਪਤਾਲ ਭੇਜੋ।
ਇਹਨਾਂ ਦੀ ਉਹ ਲਿਖਾ ਪੜ੍ਹੀ
ਠੀਕ ਹੈ? ਹਾਂ ਹਾਂ, ਅੱਛਾ, ਹਾਂ, ਅੱਛਾ, ਹਾਂ,
ਸਾਰਿਆਂ ਨੇ ਦੇਖਿਆ, ਕਹਿੰਦਾ ਵੇਚਣੀ ਨਹੀਂ, ਪੀਣੀ ਹੈ।
ਬੈਠਾ ਚੁੱਪ ਕਰ। ਹਾਂ, ਕਿੱਧਰ ਆਏ? ਕੀ ਗੱਲ ਹੈ ਦੱਸੋ।
ਉਹ ਗਾਹਕ ਪੱਕੇ ਕਰ ਰਹੇ ਆ।
ਅੱਗੇ ਵੀ ਦੇਖਣਾ ਜੇ, ਅੱਗੇ ਵੀ ਦੇਖੋ ਇਹ
ਹਾਂ, ਉਹ ਕੰਮ ਹੈ ਸਰਦਾ ਲਖਵਾ ਤੋਂ ਕਿਹੜਾ ਉਹ ਜਿਹੜਾ ਮੈਂ ਕੱਢਿਆ ਬਾਹਰ
ਮਿੱਠੂ ਇਹ ਵੇਚ ਵੇਚਦੇ ਆ ਸਰ, ਸਾਰਾ ਗੜ।
ਮਿੱਠੂ ਆ, ਉਹ ਵੇਚਦਾ।
ਉਹ।
ਚਲ ਕੋਈ ਨਹੀਂ, ਪੰਚਾਇਤ ਨੂੰ ਮੈਂ ਕਹਿੰਦਾ, ਜੇ ਪੰਚਾਇਤ ਕਹਿ ਦੂਗੀ ਵੀ ਨਹੀਂ ਵੇਚਦਾ, ਫਿਰ ਛਡਾ ਦੇਣੇ।
ਇਹ ਕੋਈ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵਾਂਗਰ।
ਕੋਈ ਗੱਲ ਨੀ, ਫਿਰ ਛਡਾ ਦੇਣੇ ਜੇ ਪੰਚਾਇਤ ਕਹਿ ਦੂਗੀ।
ਇਹ ਜਗਦੀਪ ਸਿੰਘ ਧਾਲੀਵਾਲ ਦੇ Facebook ਦੇ ਉੱਤੇ ਪਾਈ ਹੋਈ ਵੀਡੀਓ ਹੈ, ਉਹਦੇ ਹੀ Facebook ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ। ਕਹਿੰਦਾ ਅੱਗੇ ਤੋਂ ਵੇਚਣੀ ਨਹੀਂ। ਤੇ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਦੋ ਚੀਜ਼ਾਂ ਨੇ। ਪਹਿਲਾਂ ਸਾਡਾ ਦੋਸ਼ ਸੀਗਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਇਹ ਚੱਕ ਕੇ ਅੰਦਰ ਕਰੀ ਜਾਂਦੇ ਆ ਤੇ ਕਲੇਮ ਕਰੀ ਜਾਂਦੇ ਅਸੀਂ ਸਮਗਲਰ ਫੜ ਲਏ। ਜੋ ਉਸ ਪਾਸੇ ਆ ਜਾਈਏ, ਇੱਕ ਪੱਖ ਦੂਜਾ ਵੀ ਕਰ ਲਈਏ ਕਿ ਐਡਿਕਟ ਹੈ ਜੀ, ਕੇਸ ਪਾਈ ਜਾਂਦੇ ਤੇ ਆਪਣੇ ਖਾਤੇ ਪੂਰੀ ਕਰੀ ਜਾਂਦੇ ਨੇ। ਤੇ ਫਿਰ ਪੰਜਾਬ ਸਰਕਾਰ ਜੋ ਕਹਿ ਰਹੀ ਹੈ ਕਿ ਅਸੀਂ ਸਮਗਲਰ ਫੜ ਲਏ, ਉੱਥੇ ਝੂਠੀ ਹੋ ਗਈ। ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ 'ਚ ਕੀ ਕਰਨ ਗਿਆ ਸੀਗਾ? ਇਹ ਰਿਸ਼ਤਾ ਕੀ ਕਹਿਲਾਂਦਾ ਡਰੱਗ ਸਮਗਲਰਾਂ ਨਾਲ? ਡਰੱਗ ਦੇ ਸਮਗਲਰਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ 'ਚ ਕੁਝ ਕਾਲਾ ਹੀ ਨਹੀਂ, ਦਾਲ ਹੀ ਕਾਲੀ ਹੈ। ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰੱਗਸ ਦੇ ਸਮਗਲਰਾਂ ਨਾਲ ਕੀ ਰਿਸ਼ਤਾ, ਕਿ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ।
ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ। ਜੇ ਥੋੜੀ ਜਿਹੀ ਵੀ ਗੈਰਤ ਇਹਨਾਂ ਆਮ ਆਦਮੀ ਪਾਰਟੀ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਭਗਵੰਤ ਮਾਨ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਅਰਵਿੰਦ ਕੇਜਰੀਵਾਲ 'ਚ ਬਚੀ ਹੈ, ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਪੈਸਾ ਰੱਖਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰ, ਜਿਹੜੇ ਡਰੱਗਸ ਦੇ ਸਮਗਲਰਸ ਨੇ ਉਹਨਾਂ ਨਾਲ ਰਿਸ਼ਤਾ ਰੱਖਦਾ ਹੋਵੇ, ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਉਹਦੇ ਤੁਰੰਤ ਅਸਤੀਫੇ ਦੀ ਮੰਗ ਕਰਦੀ ਹੈ। ਅੱਜ ਸਾਫ਼ ਪਰਦਾ ਸਾਫ਼ ਹੋ ਗਿਆ ਕਿ ਪੰਜਾਬ 'ਚ ਨਸ਼ਿਆਂ ਦੇ ਪਿੱਛੇ, ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਉਹਦੇ ਮੰਤਰੀ ਸੰਤਰੀ ਇਨਵੋਲਵਡ ਨੇ। ਇਹੀ ਕਾਰਨ ਹੈ ਕਿ ਇੱਕ ਪੰਜਾਹ ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਉਹਨਾਂ ਮਗਰ ਥਾਣੇ ਪਹੁੰਚ ਜਾਵੇ, ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ, ਇਹ ਤੁਸੀਂ ਸਾਰੇ ਸਿਆਣੇ ਹੋ। ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ, ਉਹਨਾਂ ਦੇ ਐਮਐਲਏ, ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ। ਸੋ ਇੰਨਾ ਹੀ ਆਪ ਸਭ ਨੇ ਕਹਿਣਾ ਸੀ।
ਮਲਵਿੰਦਰ ਸਿੰਘ ਕੰਗ ਤੇ ਅਨੀਲ ਗਰਗ ਨੇ ਕਿਹਾ ਸੀ ਵੀ ਜਿਹੜਾ ਨਸ਼ਾ ਪੰਜਾਬ 'ਚ ਆਇਆ ਸੀ, ਇਹ ਭਾਜਪਾ ਤੇ ਅਕਾਲੀ ਦਲ ਜੋ ਅਲਾਇੰਸ ਸੀ, ਉਦੋਂ ਇੱਥੇ ਸ਼ੁਰੂਆਤ ਹੋਈ।
ਹਾਥ ਕੰਗਨ ਕੋ ਆਰਸੀ ਕਿਆ? ਇਸ ਤੋਂ ਵੱਡਾ ਇੱਕ ਮੰਤਰੀ ਦਾ ਸਬੂਤ ਕੀ ਹੋ ਸਕਦਾ ਕਿ ਸਮਗਲਰਾਂ ਨਾਲ ਰਲਿਆ ਹੋਇਆ? ਉਹ ਕੋਈ ਭੈਣ ਭਰਾ ਰਿਸ਼ਤੇਦਾਰ ਚੱਲ ਜਾਵੇ ਤਾਂ ਨਹੀਂ ਕੋਈ ਮਗਰ ਜਾਂਦਾ ਉਹਦੇ। ਇਹਦਾ ਮਤਲਬ ਕੀ ਹੋਇਆ? ਇਹ ਮੰਤਰੀ ਸਿੱਧੇ ਤੌਰ ਦੇ ਉੱਤੇ ਇਸ ਧੰਦੇ ਨਾਲ ਇਨਵੋਲਵਡ ਹੈ।
ਸੋਨੀਆ ਮਾਨ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਿਰਫ ਨਸ਼ੇ ਦੇ ਮੁੱਦੇ ਤੇ ਸਿਆਸਤ ਹੀ ਹੋ ਰਹੀ ਹੈ, ਕੀ ਨਸ਼ਾ ਇੰਡੀਆ ਦੇ ਬਾਹਰ ਹੋਰ ਕਿਤੇ ਹੈ ਨਹੀਂ?
ਇਸ ਤੋਂ ਵੱਡਾ ਸਬੂਤ ਕੀ ਦਿਆਂਗੇ? ਸੋਨੀਆ ਮਾਨ ਜੀ ਨੂੰ ਕਹੋ ਇਹ ਵੀਡੀਓ ਦੇਖ ਲੈਣ।
ਅਨਿਲ ਜੀ, ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਹੈ, ਉਹ ਕਲੇਮ ਕਰ ਰਹੀ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਅੰਦਰ ਉਹਨਾਂ ਨੂੰ ਉਹ ਕਾਫੀ ਹੱਦ ਤੱਕ ਜਿਹੜਾ ਨਸ਼ੇ ਨੂੰ ਕੰਟਰੋਲ ਕਰ ਚੁੱਕੇ ਨੇ, ਤੇ ਹਾਲੇ ਵੀ ਤੁਸੀਂ ਕਿੰਨਾ ਦੇਖਦੇ ਹੋ ਕਿ ਗਰਾਊਂਡ ਲੈਵਲ ਤੇ ਤੇ ਕੀ ਸਟੇਟਸ ਹੈ?
ਮੈਨੂੰ ਇਹ ਦੱਸੋ, ਅੱਜ ਤੱਕ ਕਿਆ ਪੰਜਾਬ ਸਰਕਾਰ ਨੇ ਕਿਸੇ ਵੱਡੇ ਸਮਗਲਰ ਨੂੰ ਗ੍ਰਿਫਤਾਰ ਕੀਤਾ? ਇੱਕ ਸਿੰਪਲ ਜੀ ਗੱਲ ਹੈ ਯਾਰ, ਇੱਕ ਪੁਲਿਸ ਕਿਸੇ ਮੈਸੇਜ ਕਹਿੰਦੇ ਇਹਨਾਂ ਨੇ ਐਡਿਕਟਾਂ ਨੂੰ ਫੜਿਆ ਸੀਗਾ, ਕਿਸੇ ਐਡਿਕਟ ਨੂੰ ਫੜਦੀ ਹੈ, ਨਸ਼ਾ ਕਰਤਾ ਜੀ ਇਹਨੇ, ਉਹਨੇ ਨਸ਼ਾ ਕਿਹਦੇ ਕੋਲ ਲਿੱਤਾ, ਪੁਲਿਸ ਨੂੰ ਇਹ ਪਤਾ ਕਰਨਾ ਔਖਾ ਕੋਈ? ਔਰ ਉਹ ਸਪਲਾਈ ਚੇਨ ਆਇਡੈਂਟੀਫਾਈ ਕਰਨੀ ਹੋਵੇ, ਜੇ ਸਰਕਾਰ ਦੀ ਮਨਸ਼ਾ ਹੋਵੇ, ਚੌਵੀ ਘੰਟੇ ਦੇ ਵਿੱਚ ਵਿੱਚ ਉਹ ਚੇਨ ਟਰੇਸ ਕੀਤੀ ਜਾ ਸਕਦੀ ਹੈ, ਉਹਨੂੰ ਟਰੈਕ ਕੀਤਾ ਜਾ ਸਕਦਾ ਔਰ ਜਿਹੜਾ ਮੇਨ ਸਪਲਾਇਰ ਹੈ ਡਰੱਗਸ ਦਾ, ਉਸ ਨੂੰ ਫੜਿਆ ਜਾ ਸਕਦਾ। ਲੇਕਿਨ ਆਮ ਆਦਮੀ ਪਾਰਟੀ ਕੋਲੋਂ ਪੰਜਾਬ ਦੀ ਜਨਤਾ ਦੀਆਂ ਉਮੀਦਾਂ ਖਤਮ ਹੋ ਗਈਆਂ ਨੇ, ਕਿਉਂਕਿ ਉਹਨਾਂ ਦੇ ਮੰਤਰੀ ਔਰ ਸੰਤਰੀ ਆਪ ਇਸ ਧੰਦੇ ਵਿੱਚ ਇਨਵੋਲਵ ਨੇ।
ਸਰ, ਸਿਰਫ ਇੱਕ ਵੀਡੀਓ ਕਿਵੇਂ ਕਲਾਸੀਫਾਈਡ ਕਰ ਸਕਦੀ ਹੈ ਕਿ ਸਾਢੇ ਪੰਦਰਾਂ ਹਜ਼ਾਰ ਜੋ ਆંકੜਾ ਉਹ ਦੱਸ ਰਹੇ ਨੇ ਕਿ ਉਹਦੇ ਪਿੱਛੇ ਵੀ ਇਹੀ ਕਹਾਣੀ ਹੈ ਕਿ ਸਮਗਲਰ ਮੱਛਲੀਆਂ ਤੇ ਕਾਰਵਾਈ ਹੋਈ ਹੈ, ਮਗਰਮੱਛਾਂ ਤੇ ਨਹੀਂ?
ਜਗਦੀਸ਼ ਭੋਲਾ।
ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ ਕਿ ਕਿਹੜਾ, ਇੱਕ ਵੀ ਨਾਂ ਗਿਣਾ ਦਿਓ ਜਿਹੜਾ ਮੇਨ ਸਮਗਲਰ ਫੜਿਆ ਹੋਵੇ।
ਨਹੀਂ, ਇੱਕ ਇੱਕ ਵੀਡੀਓ ਕਿਵੇਂ ਫਿਰ?
ਮੈਂ ਕੀ ਕਹਿ ਰਿਹਾ, ਮੈਨੂੰ ਤਾਂ ਇੱਕ ਵੀ ਦੱਸੋ, ਇੱਕ ਵੀ ਨਾਂ ਤੇ ਲੈ ਦਿਓ ਨਾ। ਜੇ ਕਾਰਵਾਈ ਕੀਤੀ ਹੈ ਤੇ ਦੱਸੋ ਕਿ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਇੱਕ ਵੀ ਤਾਂ ਦੱਸੋ ਜਿਹੜਾ ਮੇਨ ਸਪਲਾਇਰ ਹੋਵੇ।
ਅੱਛਾ ਸਰੀਨ ਸਾਹਿਬ, ਮੇਨ ਮੁੱਖ ਜਿਹੜੇ
ਸ੍ਰੀ ਸਾਹਿਬ, ਕਿਹੜੇ ਨੇ ਮੇਨ ਸਪਲਾਇਰ? ਤੁਹਾਨੂੰ ਪਤਾ ਹੋਊਗਾ, ਕੋਈ ਡਾਟਾ ਕਲੈਕਟ ਹੋਇਆ ਨਹੀਂ?
ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂਗਾ।
ਕੋਈ ਪਤਾ ਹੋਵੇ, ਤੁਸੀਂ ਕਹਿੰਦੇ ਹੋ ਵੱਡੇ ਤੇ ਹੋਈ ਨਹੀਂ ਕਾਰਵਾਈ, ਤਾਂ ਹੀ ਬੰਦਾ ਕਹਿੰਦਾ ਹੁੰਦਾ ਜੇ ਪਤਾ ਹੋਵੇ ਕੋਈ।
ਮੈਂ ਇਸ ਕਰਕੇ ਇਸ ਕਰਕੇ ਕਹਿ ਰਿਹਾ ਕਿ ਜਿੰਨੇ ਵੀ ਕੇਸਿਸ ਹੋ ਰਹੇ ਨੇ, ਜਿਹੜੇ ਪੈਟੀ ਪੈਡਲਰਸ ਨੇ ਜਾਂ ਐਡਿਕਟ ਨੇ, ਸਿਰਫ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਤੁਸੀਂ ਕੀ ਸਮਝਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਇਸ਼ਤਿਹਾਰਾਂ ਤੋਂ ਬਿਨਾਂ ਉਹਨਾਂ ਨੂੰ ਰੋਟੀ ਨਹੀਂ ਹਜਮ ਹੁੰਦੀ, ਐਡਵਰਟਾਈਜ਼ਮੈਂਟ ਦੇ ਬਿਨਾਂ ਹਜਮ ਨਹੀਂ ਹੁੰਦੀ, ਜੇ ਕਿਸੇ ਵੱਡੇ ਸਮਗਲਰ ਫੜਿਆ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆ ਕੇ ਬੁਲਾ ਕੇ ਨਾ ਦੱਸਦੇ ਕਿ ਦੇਖੋ ਆਹ ਵੱਡਾ ਸਮਗਲਰ ਫੜ ਲਿਆ ਸੀ?
ਨਹੀਂ, ਸ਼ਰਮਾ ਜੀ ਨੇ ਸਵਾਲ ਕੀਤਾ ਸੀ ਵੀ ਜਿਹੜਾ ਨਸ਼ਾ ਆਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਟਾਈਮ ਹੈ, ਤੁਸੀਂ ਉਹਦਾ ਜਵਾਬ ਸਹੀ ਤਰੀਕੇ ਨਾਲ ਦਿੱਤਾ ਵੀ ਉਹਨੂੰ ਮੰਨਦੇ ਹੋ ਵੀ ਉਹ ਸਹੀ ਕਹਿ ਰਹੇ ਨੇ?
ਮੈਂ ਇਸ ਗੱਲ ਨਾਲ ਸਵਾਲ ਇਹ ਹੈ ਕਿ ਇੱਕ ਸੋਸ਼ਲ ਬਿਮਾਰੀ ਹੈ ਜਿਹੜੀ ਸ਼ੁਰੂ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਹਦਾ ਬੜਾਵਾ ਦੇਣ ਦਾ ਸਬੂਤ ਤੁਹਾਡੇ ਸਾਹਮਣੇ ਹੈ,
ਸਰ ਤੁਸੀਂ ਕਹਿੰਦੇ ਹੋ ਵੱਡੇ ਸਮਗਲਰ ਜਿਹੜੇ ਨੇ ਉਹ ਪਕੜੇ ਨਹੀਂ ਜਾ ਰਹੇ, ਠੀਕ ਹੈ?
ਸਰ, ਇਹ ਮੁੱਦਾ ਤਾਂ ਦੋ ਹਜ਼ਾਰ ਬਾਈ ਸਰਕਾਰ ਆਉਣ ਤੋਂ ਪਹਿਲਾਂ ਵੀ।
ਵੱਡੇ ਸਮਗਲਰ ਜਿਹੜੇ ਹੈਗੇ ਨੇ ਉਹਨਾਂ ਨੂੰ ਨਸ਼ਾ ਆ ਕਿੱਥੋਂ ਰਿਹਾ ਵਾ ਸਰ? ਬਾਰਡਰ ਦੇ ਤੋਂ ਬੀਐਸਐਫ ਤੁਹਾਡੀ ਲੱਗੀ ਹੋਈ ਹੈ ਨਾ ਸਰ।
ਜਿਹੜਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਜੇ ਬਾਰਡਰ ਕ੍ਰਾਸ ਤੇ ਕਰ ਗਈ, ਬਾਰਡਰ ਦੇ ਬਾਅਦ ਜਿਹੜਾ ਪੰਜਾਬ ਦੇ ਸਪਲਾਈ ਹੋ ਰਿਹਾ ਉਹਦੇ ਉਹ ਕਿਹਨੇ ਦੇਖਣਾ?
ਸਰ, ਬਾਰਡਰ ਬਾਰਡਰ ਤੋਂ ਕ੍ਰੋਸ ਕਿੱਦਾਂ ਕਰ ਰਹੀ ਹੈ ਸਰ?
ਸੁਣੋ ਮੇਰੇ ਗੱਲ, ਸਾਡਾ ਬਾਰਡਰ, ਹਾਂ ਹੁਣ ਉਹ ਸੁਣ ਲਓ, ਸੁਣ ਲਓ, ਮੈਂ ਦੇ ਰਿਹਾ ਜਵਾਬ ਦੇ ਰਿਹਾ।
ਪਹਿਲਾ ਸਵਾਲ ਤੇ ਇਹੀ ਹੈ ਨਾ ਸਰ, ਕ੍ਰੋਸ ਹੀ ਕਿਉਂ ਹੋ ਰਿਹਾ ਵਾ?
ਜਿੱਥੇ ਬਾਰਡਰ ਦਾ ਸਵਾਲ ਹੈ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਰ ਹੋਛੀ ਹਰਕਤ ਕਰਦਾ ਹੈ। ਸਾਡੀ ਸਰਕਾਰ, ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ ਚਾਹੇ ਬੀਐਸਐਫ ਹੋਵੇ, ਉਹ ਜਿਹੜੇ ਜਿਹੜੇ ਮੈਯਰਸ ਲੈਂਦੀ ਹੈ ਉਹ ਨਵੇਂ ਮੈਯਰਸ ਅਡਾਪਟ ਕਰਦੇ ਨੇ। ਪਹਿਲਾਂ ਪਾਈਪਾਂ ਥੱਲੋਂ ਸੁਰੰਗਾਂ ਕੱਢ ਕੇ ਪਾਈਪਾਂ ਨਾਲ ਕਰਦੇ ਸੀ, ਉਹ ਬਲੌਕ ਹੋਇਆ। ਫਿਰ ਜਿਹੜਾ ਸਾਡਾ ਸਤਲੁਜ ਦਰਿਆ ਹੈ ਉਹਦੇ ਵਿੱਚੋਂ ਦੀ ਨਿਕਲ ਕੇ ਆਉਂਦੇ ਸੀ, ਉਹ ਬਲੌਕ ਕੀਤੇ। ਫਿਰ ਡਰੋਨਸ ਦੇ ਰਾਹੀਂ ਆਉਣਾ ਸ਼ੁਰੂ ਹੋ ਗਿਆ। ਔਰ ਹੁਣ ਤੁਸੀਂ ਦੇਖਿਆ ਹੋਣਾ ਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਫੈਕਟਿਵਲੀ ਬੀਐਸਐਫ ਨੂੰ ਐਂਟੀ ਡਰੋਨ ਸਿਸਟਮ ਪ੍ਰੋਵਾਈਡ ਕਰਾਇਆ, ਉਹਦੇ ਵਿੱਚ ਥੋੜੀ ਬਹੁਤੀ ਕਮੀ ਆਈ ਹੈ। ਹਜੇ ਹੋਰ ਕਰਨ ਦੀ ਲੋੜ, ਮੈਂ ਨਹੀਂ ਕਹਿੰਦਾ ਕਿ ਖਤਮ ਹੋ ਗਿਆ, ਉਹਦੀ ਹੋਰ ਵੀ ਸਾਨੂੰ ਲੋੜ ਹੈ ਕਰਨ ਦੀ। ਲੇਕਿਨ ਸਵਾਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਮੰਤਰੀ ਜਾ ਕੇ ਪ੍ਰੋਟੈਕਸ਼ਨ ਦੇਣਗੇ, ਅੱਜ ਸਵਾਲ ਇਸ ਗੱਲ ਦਾ ਹੈ ਕਿ ਮੰਤਰੀ ਕੋਲ ਐਸਾ ਕੀ ਸੀਗਾ ਇੰਟਰਸਟ ਕਿ ਉਹਨਾਂ ਦੇ ਕੋਲ ਮਗਰ ਜਾ ਕੇ ਉਹਨੂੰ ਛੁਡਾਉਣ ਵਾਸਤੇ ਗਿਆ? ਸਵਾਲ ਇਸ ਗੱਲ ਦਾ ਪੈਦਾ ਹੁੰਦਾ।
ਨਹੀਂ, ਸਵਾਲ ਸਰ ਇਹ ਵੀ ਹੈਗਾ ਨਾ ਕਿ ਬੀਐਸਐਫ ਦੀ ਵੀ ਕਿਤੇ ਨਾ ਕਿਤੇ ਹੈਗੀ ਹੈ ਕਮਜ਼ੋਰੀ, ਜਿਹਦੇ ਕਰਕੇ
ਮੈਂ ਤਾਂ ਕਹਿ ਰਿਹਾ ਜੀ,
ਮੰਨਦੇ ਹੋ ਇਸ ਚੀਜ਼ ਨੂੰ?
ਮੈਂ ਮੈਂ ਕੀ ਕਹਿ ਰਿਹਾ, ਸਾਡੀ ਫੋਰਸਸ ਨੇ ਰਿਕਾਰਡ ਤੋੜ ਜਿਹੜੀ ਐਂਟੀ ਡਰੱਗਸ ਵਗੈਰਾ ਆਂਦੀਆਂ ਸੀਗੀਆਂ, ਉਹਨਾਂ ਨੂੰ ਫੜਨ ਦਾ ਕੰਮ ਕੀਤਾ। ਲੇਕਿਨ ਸਾਡਾ ਪੋਰਸ ਬਾਰਡਰ ਹੈ, ਜਿਹਦੇ ਕਰਕੇ ਇਹ ਸਮੱਸਿਆ ਜਿਹੜੀ ਹੈਗੀ ਆ, ਆਪਾਂ ਕਹੀਏ ਕਿ ਇੱਕੋਦਮ ਸੀਲ ਕੀਤਾ ਜਾ ਸਕਦਾ ਬਾਰਡਰ, ਐਸਾ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗਾ। ਇਸ ਕਰਕੇ ਉਹ ਪਾਕਿਸਤਾਨ ਉਸ ਦਾ ਫਾਇਦਾ ਉਠਾਉਂਦਾ ਹੈ।
ਸਰ, ਪਿੱਛੇ ludhiana ਰੂਰਲ ਪੁਲਿਸ ਨੇ ਬੀਐਸਐਫ ਦੇ ਕੁਝ ਪਰਸੋਨਲ ਅਰੈਸਟ ਕੀਤੇ ਸੀਗੇ ਜਿਹੜੇ ਸਪਲਾਈ ਕਰ ਰਹੇ ਸੀ।
Black sheeps are everywhere, black sheeps are everywhere. ਬਹੁਤ ਬਹੁਤ ਧੰਨਵਾਦ ਜੀ।